ਪ੍ਰੋਫੈਸਰ ਕੁਲਵੰਤ ਸਿੰਘ ਔਜਲਾ ਪੰਜਾਬੀ ਦੇ ਪ੍ਰਸਿੱਧ ਸ਼ਾਇਰ ਅਤੇ ਚਿੰਤਕ ਹਨ। ਧੀਆਂ ਡਾਲਰ ਖੋਜਣ ਚੱਲੀਆਂ ਪੁਸਤਕ ਤੋਂ ਪਹਿਲਾਂ ਉਹਨਾਂ ਦੀਆਂ ਚਾਰ ਪੁਸਤਕਾਂ ਮਾਂ ਵਰਗੀ ਕਵਿਤਾ, ਜਾਗ ਪੰਜਾਬ ਤੂੰ ਜਾਗ, ਹਰਫਾਂ ਦੀ ਜਾਗੀਰ ਕਾਵਿ ਸੰਗ੍ਰਹਿ ਅਤੇ ਕਵਿਤਾ ਵਰਗੀਆਂ ਧੀਆਂ ਵਾਰਤਕ ਸੰਗ੍ਰਹਿ ਦੇ ਰੂਪ ਵਿੱਚ ਸਾਹਮਣੇ ਆ ਚੁੱਕੀਆਂ ਹਨ। ਧੀਆਂ ਡਾਲਰ ਖੋਜਣ ਚੱਲੀਆਂ ਪੁਸਤਕ ਪ੍ਰੋਫੈਸਰ ਕੁਲਵੰਤ ਸਿੰਘ ਔਜਲਾ ਦੀ ਪੰਜਾਬੀ ਵਾਰਤਕ ਦੇ ਖੇਤਰ ਵਿੱਚ ਇੱਕ ਨਵੀਂ ਅਤੇ ਨਿੱਗਰ ਪੁਲਾਂਘ ਹੈ। ਜਦੋਂ ਅਸੀਂ ਇਸ ਪੁਸਤਕ ਬਾਰੇ ਗੱਲ ਕਰਦੇ ਹਾਂ ਤਾਂ ਇਸ ਵਿੱਚ ਪ੍ਰਵਾਸ ਦੇ ਹਵਾਲੇ ਨਾਲ ਧੀਆਂ ਦੇ ਪ੍ਰਵਾਸ ਦੀ ਗੱਲ ਕੀਤੀ ਗਈ ਹੈ ਕਿ ਉਹ ਧੀਆਂ ਜਿਨ੍ਹਾਂ ਨੇ ਆਪਣੇ ਦੇਸ਼ ਵਿੱਚ ਰਹਿ ਕੇ ਤਰੱਕੀ ਕਰਨੀ ਸੀ, ਉਹ ਰਿਜ਼ਕ ਦੀ ਖਾਤਰ ਪ੍ਰਵਾਸ ਨੂੰ ਉਡਾਰੀ ਮਾਰ ਰਹੀਆਂ ਹਨ। ਬੇਸ਼ੱਕ ਪ੍ਰਵਾਸ ਜਾਣਾ ਕੋਈ ਸੁਖਮਈ ਅਹਿਸਾਸ ਨਹੀਂ, ਖਾਸ ਕਰਕੇ ਅੱਜ ਦੇ ਯੁੱਗ ਵਿੱਚ। ਇਸੇ ਕਰਕੇ ਹੀ ਪ੍ਰੋਫੈਸਰ ਕੁਲਵੰਤ ਸਿੰਘ ਔਜਲਾ ਧੀਆਂ ਦੇ ਡਾਲਰ ਖੋਜਣ ਜਾਣ ਨੂੰ ਬਹੁਤ ਸਾਰੇ ਕੋਣਾਂ ਤੋਂ ਦੇਖਦੇ ਹਨ। ਪ੍ਰੋਫੈਸਰ ਕੁਲਵੰਤ ਸਿੰਘ ਔਜਲਾ ਦੀ ਕਵਿਤਾ ਜਾਂ ਵਾਰਤਕ ਭਲੇ ਦਿਨਾਂ ਦੀ ਆਸ ਦੀ ਗੱਲ ਕਰਦੀ ਹੈ, ਵਿਸ਼ਵਾਸ ਦੀ ਗੱਲ ਕਰਦੀ ਹੈ ਅਤੇ ਪੰਜਾਬ ਨੂੰ ਲੱਗ ਰਹੇ ਸਰਬਪੱਖੀ ਖੋਰੇ ਦੀ ਗੱਲ ਕਰਦੀ ਹੈ। ਇਸ ਪੁਸਤਕ ਧੀਆਂ ਡਾਲਰ ਖੋਜਣ ਚੱਲੀਆਂ ਵਿੱਚ ਵੀ ਕੁਝ ਇਹੋ ਜਿਹੇ ਹੀ ਅਨੁਭਵ ਅਤੇ ਅਹਿਸਾਸ ਪੇਸ਼ ਹੋਏ ਹਨ। ਪ੍ਰੋਫੈਸਰ ਕੁਲਵੰਤ ਸਿੰਘ ਔਜਲਾ ਦੀ ਵਾਰਤਕ ਉਦਾਸੀ ਵਿੱਚੋਂ ਵੀ ਚੰਗੇਰੇ ਭਵਿੱਖ ਦੀ ਆਸ ਰੱਖਦੀ ਹੈ। ਉਦਾਸੀ ਵੀ ਮਾਨਸਿਕ ਅਵਸਥਾ ਹੈ, ਪਰ ਉਦਾਸ ਹੋ ਕੇ ਵੀ ਚੜ੍ਹਦੀ ਕਲਾ ਵਿੱਚ ਰਹਿਣਾ, ਇਹ ਪ੍ਰੋਫੈਸਰ ਕੁਲਵੰਤ ਸਿੰਘ ਔਜਲਾ ਦੀ ਆਸ ਅਤੇ ਵਿਸ਼ਵਾਸ ਦੀ ਪੂੰਜੀ ਹੈ। ਧੀਆਂ ਡਾਲਰ ਖੋਜਣ ਚੱਲੀਆਂ ਅਜੋਕੇ ਸਮੇਂ ਦੇ ਅਹਿਸਾਸਾਂ ਦੀ ਵਾਰਤਕ ਹੈ, ਜਿਹੜੀ ਆਪਣੇ ਸਮਕਾਲ ਨੂੰ ਪਕੜਨ ਵਿੱਚ ਰੁਚਿਤ ਹੈ। ਸੋ ਆਓ ਦੋਸਤੋ, ਪ੍ਰੋਫੈਸਰ ਕੁਲਵੰਤ ਸਿੰਘ ਔਜਲਾ ਦੀ ਨਵੀਂ ਪੁਸਤਕ ਧੀਆਂ ਡਾਲਰ ਖੋਜਣ ਚੱਲੀਆਂ ਦਾ ਟਾਈਟਲ ਲੇਖ ਤੁਹਾਡੀ ਨਜ਼ਰ ਕਰਦਾ ਹਾਂ। ਮੇਰੀਆਂ ਕਵਿਤਾ ਵਰਗੀਆਂ ਧੀਆਂ ਹੁਣ ਪਰਦੇਸਣਾਂ ਨਹੀਂ, ਪ੍ਰਵਾਸਣਾਂ ਹੋਣ ਨੂੰ ਫਿਰਦੀਆਂ ਨੇ। ਪਰਦੇਸਣਾਂ ਹੋਣ ਦੀ ਸ਼ਨਾਖਤ ਇਹਨਾਂ ਨੂੰ ਸਮਾਜਿਕ ਤੇ ਸੱਭਿਆਚਾਰਕ ਵਿਰਸੇ ਨੇ ਪ੍ਰਦਾਨ ਕੀਤੀ ਹੈ। ਪ੍ਰਵਾਸਣਾਂ ਹੋਣ ਦਾ ਜਨੂੰਨ ਇਹਨਾਂ ਨੂੰ ਹਕੂਮਤਾਂ ਦੀ ਬਦਨੀਅਤ, ਵਕਤ ਦੀ ਬੇਰੁਖੀ ਤੇ ਰਿਜ਼ਕ ਦੀ ਮਹਾਂਮਾਰੀ ਨੇ ਬਖਸ਼ਿਆ ਹੈ। ਇਹ ਹੁਣ ਉੱਡਣਾ ਚਾਹੁੰਦੀਆਂ ਨੇ। ਸਮਾਜ ਦੀਆਂ ਬੰਦਸ਼ਾਂ ਤੇ ਬੇਈਮਾਨੀਆਂ ਤੋਂ ਮੁਕਤ ਹੋਣ ਦਾ ਅਹਿਸਾਸ ਇਹਨਾਂ ਨੂੰ ਡਾਲਰਾਂ ਦੀ ਖੋਜ ਪ੍ਰਤੀ ਉਕਸਾ ਰਿਹਾ ਹੈ।
ਇਹਨਾਂ ਨੂੰ ਲੱਗਦਾ ਹੈ ਕਿ ਡਾਲਰਾਂ ਵਾਲੇ ਦੇਸ਼ ਦੀ ਸੁਤੰਤਰ ਤੇ ਸੁਪਨਸਾਜ਼ ਫਿਜ਼ਾ ਇਹਨਾਂ ਨੂੰ ਫੈਲਣ ਲਈ ਵਧੇਰੇ ਮੌਕੇ ਦੇਵੇਗੀ। ਰੁਪਈਆਂ ਦੇ ਦੇਸ਼ ਵਿੱਚ ਇਹਨਾਂ ਦਾ ਭਵਿੱਖ ਸੁਰੱਖਿਅਤ ਨਹੀਂ। ਮਾਂ-ਬਾਪ ਵੀ ਇਹਨਾਂ ਨੂੰ ਪ੍ਰਵਾਸ ਭੇਜ ਕੇ ਸੁਰਖਰੂ ਹੋਣ ਦਾ ਲਾਹਾ ਲੈਣ ਲਈ ਤਤਪਰ ਹਨ। ਖੋਖਲੇ ਤੇ ਖਾਬਹੀਣ ਹੋ ਰਹੇ ਰਿਵਾਜ ਤੇ ਰਵਾਇਤਾਂ ਵੀ ਮੇਰੀਆਂ ਕਵਿਤਾ ਵਰਗੀਆਂ ਧੀਆਂ ਨੂੰ ਜਲਾਵਤਨ ਕਰਨ ਲਈ ਜ਼ਿੰਮੇਵਾਰ ਹਨ। ਕਦੇ ਕੁੜੀਆਂ ਦੀਆਂ ਡਾਰਾਂ ਦੀਆਂ ਡਾਰਾਂ ਕਾਲਜਾਂ ਨੂੰ ਪੜ੍ਹਨ ਲਈ ਜਾਂਦੀਆਂ ਹੁੰਦੀਆਂ ਸਨ। ਹੁਣ ਲਗਭਗ ਬਹੁਗਿਣਤੀ ਕੁੜੀਆਂ ਆਈਲੈਟਸ ਸੈਂਟਰਾਂ ਨੂੰ ਸਵੇਰੇ-ਸਵੇਰੇ ਭੱਜੀਆਂ ਜਾਂਦੀਆਂ ਦਿਸਦੀਆਂ ਹਨ। ਆਈਲੈਟਸ ਕਰਨ ਦੀ ਜੋਸ਼ੀਲੀ ਤਮੰਨਾ ਨੇ ਮੇਰੀਆਂ ਕਵਿਤਾ ਵਰਗੀਆਂ ਧੀਆਂ ਨੂੰ ਪਲੱਸ ਟੂ ਦੀ ਪੜ੍ਹਾਈ ਤੀਕ ਸੀਮਤ ਕਰ ਦਿੱਤਾ ਹੈ। ਉਹ ਜਲਦੀ-ਜਲਦੀ ਹਵਾ ਹੋ ਜਾਣਾ ਚਾਹੁੰਦੀਆਂ ਨੇ। ਦੇਸ਼ ਹੁਣ ਉਹਨਾਂ ਨੂੰ ਚੰਗਾ ਨਹੀਂ ਲੱਗਦਾ। ਨਿਰਮੋਹ ਹੋਣ ਦੀ ਇਹ ਸਿਖਰ ਹੈ। ਬੇਗਾਨਗੀ ਦੀ ਇਹ ਇੰਤਹਾ ਹੈ। ਪਿੰਡਾਂ ਦੇ ਪਿੰਡ ਉੱਜੜ ਰਹੇ ਹਨ। ਸੱਥਾਂ ਦੇ ਵਿੱਚ ਗੱਲਾਂ ਹੁੰਦੀਆਂ, ਉੱਜੜ ਜਾਏਗਾ ਇਹ ਗਰਾਂ। ਦੇਖਣ ਨੂੰ ਸਭ ਕੁਝ ਠੀਕ ਲੱਗਦਾ ਹੈ, ਅੰਦਰੋਂ ਪਰ ਕੁਝ ਵੀ ਸਬੂਤਾ ਨਹੀਂ। ਤਨ ਤੇ ਧਨ ਦੇ ਤਾਨਾਸ਼ਾਹਾਂ ਨੇ ਹਰ ਵਰਤਾਰੇ ਪਰ ਅਮਲ ਤੇ ਹਰ ਹਰਕਤ ਦਾ ਸਿਆਸਤੀਕਰਨ ਕਰ ਦਿੱਤਾ ਹੈ। ਅਜਿਹੇ ਮਨਮੁਖ ਤੇ ਮਾਤਮੀ ਮਾਹੌਲ ਵਿੱਚ ਧੀਆਂ ਕਿੱਥੇ ਜਾਣ? ਕਿਤੇ ਰੇਪ, ਕਿਤੇ ਦੰਗੇ ਤੇ ਕਿਤੇ ਮਰਦਾਊਪੁਣਾ ਉਹਨਾਂ ਨੂੰ ਡਰਾਉਂਦਾ ਤੇ ਧਮਕਾਉਂਦਾ ਹੈ। ਘਰ, ਬਾਜ਼ਾਰ, ਦਫ਼ਤਰ ਤੇ ਆਲਾ-ਦੁਆਲਾ ਧੀਆਂ ਨੂੰ ਅਸ਼ਾਂਤ ਤੇ ਅਸੰਤੁਸ਼ਟ ਕਰਨ ਲਈ ਜ਼ਿੰਮੇਵਾਰ ਹੈ। ਧੀਆਂ ਲਈ ਡਾਲਰਾਂ ਦੀ ਖੋਜ ਦਾ ਸਫ਼ਰ ਹੀ ਉਹਨਾਂ ਦਾ ਆਖਰੀ ਹੰਭਲਾ ਤੇ ਬਚਾਅ ਹੈ। ਇਹ ਸਫ਼ਰ ਵੀ ਭਾਵੇਂ ਬਹੁਤਾ ਸੁਖਾਵਾਂ ਤੇ ਸਹਿਜ ਨਹੀਂ, ਪਰ ਉਹਨਾਂ ਕੋਲ ਇਸ ਤੋਂ ਬਿਨਾਂ ਹੋਰ ਕੋਈ ਬਦਲ ਵੀ ਨਹੀਂ ਹੈ। ਇਸੇ ਲਈ ਉਹ ਡਾਲਰ ਖੋਜਣ ਲਈ ਉਤਾਵਲੀਆਂ ਤੇ ਉਤੇਜਿਤ ਹਨ। ਕੋਈ ਕਹੇ ਸਿਆਣੀਆਂ, ਕੋਈ ਕਹੇ ਝੱਲੀਆਂ, ਮੇਰੀਆਂ ਕਵਿਤਾ ਵਰਗੀਆਂ ਧੀਆਂ ਡਾਲਰ ਖੋਜਣ ਚੱਲੀਆਂ। ਢਿੱਡਾਂ ਵਿੱਚ ਅਰਜ਼ੋਈਆਂ, ਦਿਲਾਂ ਵਿੱਚ ਅਰਦਾਸ, ਮਾਸੂਮ ਜਿਹੀਆਂ ਨਹੀਂ ਜਾਣਦੀਆਂ ਹੁੰਦਾ ਕੀ ਪ੍ਰਵਾਸ। ਸਾਡੇ ਘਰ ਆਈਲੈਟਸ ਦੀ ਪੜ੍ਹਾਈ ਕਰਨ ਹਿੱਤ ਰਿਸ਼ਤੇਦਾਰ ਇੱਕ ਧੀ ਕੁਝ ਮਹੀਨੇ ਰਹਿੰਦੀ ਰਹੀ। ਮੋਹਖੋਰੀ, ਮਾਸੂਮ ਤੇ ਮਲਾਪੜੀ। ਸਾਡਾ ਜੀਅ ਲਾਈ ਰੱਖਿਆ ਉਸਨੇ। ਦਿਨ ਰਾਤ ਪੜ੍ਹਦੀ ਰਹਿੰਦੀ। ਅੰਗਰੇਜ਼ੀ ਵਿਸ਼ੇ ਵਿੱਚ ਕਮਜ਼ੋਰ ਹੋਣ ਕਰਕੇ ਮੇਰੀ ਪਤਨੀ ਉਸ ਨੂੰ ਕਦੇ-ਕਦੇ ਅੰਗਰੇਜ਼ੀ ਪੜ੍ਹਾ ਦਿੰਦੀ।
ਮੈਂ ਉਸ ਨੂੰ ਹਰ ਰੋਜ਼ ਆਈਲੈਟਸ ਸੈਂਟਰ ਛੱਡ ਕੇ ਤੇ ਲੈ ਕੇ ਆਉਂਦਾ। ਮੇਰੀ ਪਤਨੀ ਨੂੰ ਵਹਿਮ ਸੀ ਕਿ ਨਿਆਣੀ ਜਿਹੀ ਇਹ ਕਿਤੇ ਭੁੱਲ ਭਟਕ ਨਾ ਜਾਵੇ। ਉਹ ਤੇਜ਼-ਤੇਜ਼ ਕਦਮ ਤੁਰਦੀ। ਮੈਂ ਤੁਰਿਆ ਜਾਂਦਾ ਉਸ ਨਾਲ ਨਿੱਕੀਆਂ-ਨਿੱਕੀਆਂ ਗੱਲਾਂ ਕਰਦਾ। ਉਸ ਅੰਦਰ ਜਲਦੀ-ਜਲਦੀ ਕੈਨੇਡਾ ਪਹੁੰਚਣ ਦੀ ਰੀਝ ਛਟਪਟਾਉਂਦੀ। ਮੈਂ ਉਸ ਨੂੰ ਬੜੀ ਵਾਰ ਕਿਹਾ ਕਿ ਤੂੰ ਹੋਰ ਪੜ੍ਹ, ਤੇਰੇ ਘਰ ਦੇ ਨਜ਼ਦੀਕ ਯੂਨੀਵਰਸਿਟੀ ਹੈ, ਪੜ੍ਹ ਕੇ ਕੁਝ ਬਣ, ਪਰ ਉਸ ਦੇ ਮਨ ਵਿੱਚ ਸਿਰਫ਼ ਕੈਨੇਡਾ ਜਾਣ ਦਾ ਭੂਤ ਹੀ ਸਵਾਰ ਸੀ। ਅੰਗਰੇਜ਼ੀ ਵਿੱਚ ਕਮਜ਼ੋਰ ਹੋਣ ਕਰਕੇ ਉਹ ਆਈਲੈਟਸ ਵਿੱਚੋਂ ਲੋੜੀਂਦੇ ਨੰਬਰ ਨਾ ਲੈ ਸਕੀ। ਨਿਰਾਸ਼ਾ ਨੇ ਉਸ ਨੂੰ ਘੇਰ ਲਿਆ। ਉਸ ਨੇ ਆਪਣੇ ਘਰ ਜਾ ਕੇ ਇੱਕ ਵਾਰ ਫਿਰ ਆਈਲੈਟਸ ਦੇ ਪੇਪਰ ਦਿੱਤੇ, ਪਰ ਫਿਰ ਵੀ ਲੋੜ ਜੋਗੇ ਨੰਬਰ ਨਾ ਆਏ। ਉਸ ਦੀ ਮਾਂ ਦੀ ਇੱਛਾ ਸੀ ਕਿ ਮੇਰੀ ਕੁੜੀ ਹਰ ਹਾਲਤ ਪਰਦੇਸ ਚਲੀ ਜਾਵੇ। ਮਾਂ ਹਰ ਹੀਲੇ ਉਸ ਨੂੰ ਪਰਦੇਸ ਭੇਜਣਾ ਚਾਹੁੰਦੀ ਸੀ। ਜਦੋਂ ਸਭ ਹੀਲੇ ਬੇਕਾਰ ਹੋ ਗਏ ਤਾਂ ਉਸ ਨੇ ਮੋਟੀ ਰਕਮ ਖਰਚ ਕੇ ਏਜੰਟ ਰਾਹੀਂ ਜਾਅਲੀ ਢੰਗ ਨਾਲ ਉਸ ਨੂੰ ਅਮਰੀਕਾ ਭੇਜ ਦਿੱਤਾ। ਅਮਰੀਕਾ ਪਹੁੰਚ ਕੇ ਉਸ ਨੂੰ ਕਾਫ਼ੀ ਮੁਸ਼ਕਲਾਂ ਆਈਆਂ। ਕੋਈ ਰਿਸ਼ਤੇਦਾਰ ਢੋਈ ਨਾ ਦੇਵੇ। ਇਕੱਲੀ ਕੁੜੀ ਕਦੇ ਕਿਤੇ, ਕਦੇ ਕਿਤੇ ਟਿਕਾਣਾ ਲੱਭਦੀ ਰਹੀ। ਉਸ ਦੀ ਕਥਾ ਪੂਰੇ ਪੰਜਾਬ ਦੀਆਂ ਧੀਆਂ ਦੀ ਕਥਾ ਹੈ। ਧੀਆਂ ਨੂੰ ਧੀਆਂ ਧਿਆਣੀਆਂ ਕਹਿਣ ਵਾਲੇ ਅਸੀਂ ਲੋਕ ਕਿੰਨੇ ਬੇਗਾਨੇ ਤੇ ਬੇਸ਼ਰਮ ਹੋ ਗਏ ਹਾਂ। ਮਾਸੂਮ ਧੀਆਂ ਬੇਗਾਨੇ ਦੇਸ਼ਾਂ ਵਿੱਚ ਤਰ੍ਹਾਂ-ਤਰ੍ਹਾਂ ਦੇ ਸੰਤਾਪ ਝੱਲ ਰਹੀਆਂ ਹਨ ਅਤੇ ਅਸੀਂ ਮਾਪੇ ਲੋਕ ਗੁਰੂਆਂ ਪੀਰਾਂ ਦੇ ਪੰਜਾਬ ਨੂੰ ਉਜਾੜਨ ਦੇ ਜਨੂੰਨ ਨੂੰ ਆਪਣਾ ਜੀਵਨ ਮਨੋਰਥ ਬਣਾਈ ਰੱਖੀ ਬੈਠੇ ਹਾਂ। ਕੌਣ ਫੜੇ ਧੀਆਂ ਦੀ ਬਾਂਹ? ਮੇਰੀ ਰਿਸ਼ਤੇਦਾਰ ਧੀ ਡਾਲਰ ਖੋਜਣ ਲਈ ਪਤਾ ਨਹੀਂ ਕੀ ਕੀ ਪਾਪੜ ਵੇਲ ਰਹੀ ਹੈ। ਕੁਝ ਡਾਲਰ ਬਚਾ ਕੇ ਮਾਂ ਨੂੰ ਭੇਜਦੀ ਹੈ। ਭਰਾ ਲਈ ਮੋਟਰਸਾਈਕਲ ਤੇ ਮਾਂ ਲਈ ਕਾਰ ਲੈ ਕੇ ਦੇਣ ਦੇ ਵਾਅਦੇ ਡਾਲਰਾਂ ਦੀ ਖੋਜ ਵਿੱਚ ਭਸਮ ਹੋ ਗਏ ਜਾਪਦੇ ਹਨ। ਡਾਲਰ ਖੋਜਦਿਆਂ ਖੋਜਦਿਆਂ ਉਮਰ ਲੰਘਾ ਲੈਂਦੀਆਂ ਹਨ ਧੀਆਂ। ਇਕੱਲੀਆਂ ਰਹਿੰਦੀਆਂ ਰਹਿੰਦੀਆਂ ਨਿਰਮੋਹ ਹੋ ਜਾਂਦੀਆਂ ਹਨ। ਰਿਜ਼ਕ ਦੀ ਤੇਜ਼ ਤੇ ਤਰਲ ਦੌੜ ਨਾਲ ਹੰਭ ਜਾਂਦੀਆਂ ਹਨ। ਧੀਆਂ ਦੀ ਬੇਦਰਦ ਤੇ ਬਾਮੁਸ਼ੱਕਤ ਜਲਾਵਤਨੀ ਦੇ ਦਰਦ ਨੂੰ ਕਿਹੜਾ ਵਾਰਿਸ ਸ਼ਾਹ ਲਿਖੇਗਾ? ਆਪਣੇ ਦੁੱਖ ਮੋਬਾਈਲਾਂ ਨੂੰ ਦੱਸ-ਦੱਸ ਕੇ ਥੱਕ ਗਈਆਂ ਧੀਆਂ ਨੂੰ ਮਾਂ-ਬਾਪ ਦੇ ਗਲ ਲੱਗ ਕੇ ਰੋਣ ਦਾ ਚੇਤਾ ਭੁੱਲ ਜਾਂਦਾ ਹੈ। ਜੁਆਕੜੀਆਂ ਜਿਹੀਆਂ ਅੰਦਰਲੇ ਹੌਲ ਕਿਸ ਕੋਲ ਫਰੋਲਣ? ਤਪਦੀਆਂ, ਰਿੱਝਦੀਆਂ, ਖਪਦੀਆਂ ਤੇ ਸੋਚਦੀਆਂ ਧੀਆਂ ਦੀ ਆਵਾਜ਼ਾਰੀ ਕੌਣ ਸਮਝੇ? ਮੇਰੀਆਂ ਕਵਿਤਾ ਵਰਗੀਆਂ ਧੀਆਂ ਹੌਲੀ-ਹੌਲੀ ਸੈਟਲ ਤਾਂ ਹੋ ਜਾਂਦੀਆਂ ਹਨ, ਪਰ ਉਹਨਾਂ ਦੀ ਨਾੜ-ਨਾੜ ਵਿੱਚ ਜਲਾਵਤਨੀ ਜੰਮ ਜਾਂਦੀ ਹੈ।
ਪਤਾ ਸਾਨੂੰ ਸਾਰਿਆਂ ਨੂੰ ਹੈ, ਪਰ ਅਸੀਂ ਸਾਰੇ ਲੋਕ ਵਸਤੂਆਂ ਤੇ ਵਰਤਾਰਿਆਂ ਨੂੰ ਫਿਲਮੀਕ੍ਰਿਤ ਕਰਦੇ ਰਹਿੰਦੇ ਹਾਂ। ਸੱਚ ਸਾਡੇ ਕੋਲੋਂ ਨਾਨਕ, ਫਰੀਦ, ਬੁੱਲ੍ਹੇ ਤੇ ਵਾਰਿਸ ਸ਼ਾਹ ਵਾਂਗੂੰ ਫੜਿਆ ਨਹੀਂ ਜਾਂਦਾ, ਕਿਉਂਕਿ ਅਸੀਂ ਦਰਵੇਸ਼, ਫਕੀਰ ਤੇ ਗੁਰੂ ਨਹੀਂ ਹਾਂ। ਅਸੀਂ ਡਾਲਰਾਂ ਦੀ ਭਾਸ਼ਾ ਵਿੱਚ ਜ਼ਿੰਦਗੀ ਨੂੰ ਮਾਪਦੇ ਹਾਂ। ਜ਼ਿੰਦਗੀ ਮਾਪਣ ਤੇ ਮਿਣਨ ਵਾਲੀ ਚੀਜ਼ ਨਹੀਂ, ਜ਼ਿੰਦਗੀ ਮਾਣਨ ਤੇ ਮੋਹ ਕਰਨ ਵਾਲੀ ਸ਼ਾਇਰੀ ਵੀ ਹੈ। ਡਾਲਰਾਂ ਦੀ ਤੱਕੜੀ ਵਿੱਚ ਰਿਸ਼ਤਿਆਂ, ਕਾਰੋਬਾਰਾਂ, ਮੁੱਲਾਂ ਤੇ ਵਰਤਾਰਿਆਂ ਨੂੰ ਤੋਲ-ਤੋਲ ਕੇ ਸਿਵਿਆਂ ਤੀਕ ਲੈ ਗਏ ਹਾਂ ਅਸੀਂ। ਪੱਕਾ ਤੇ ਪਾਕ ਕੁਝ ਵੀ ਨਹੀਂ ਰਿਹਾ। ਨਿਭਣ ਨਿਭਾਉਣ ਦੀਆਂ ਗੱਲਾਂ ਖਤਮ ਹੋਣ ਨੂੰ ਫਿਰਦੀਆਂ। ਗ੍ਰਹਿਸਤੀ ਢਾਂਚੇ ਦੀਆਂ ਚੂਲਾਂ ਲਗਭਗ ਹਿੱਲ ਗਈਆਂ ਹਨ। ਇਸ ਸਮੁੱਚੀ ਟੁੱਟ-ਭੱਜ ਦੇ ਡਾਲਰ ਦੌੜ ਵਿੱਚ ਸਭ ਤੋਂ ਜ਼ਿਆਦਾ ਨੁਕਸਾਨ ਮੇਰੀਆਂ ਕਵਿਤਾ ਵਰਗੀਆਂ ਧੀਆਂ ਦਾ ਹੋਇਆ ਹੈ। ਫਿਰਨ-ਤੁਰਨ, ਕੱਪੜੇ ਪਾਉਣ, ਖਾਣ-ਪੀਣ ਤੇ ਰਿਸ਼ਤੇ ਬਣਾਉਣ ਵਰਗੀਆਂ ਤਮਾਮ ਆਜ਼ਾਦੀਆਂ ਦੇ ਬਾਵਜੂਦ ਧੀਆਂ ਨੂੰ ਡਾਲਰਾਂ ਦੇ ਦੇਸ਼ ਵਿੱਚ ਆਪਣਾ ਆਦਰਸ਼ਕ ਸਿਰਜਣਾ ਸੌਖਾ ਨਹੀਂ। ਨੈਤਿਕ, ਸਮਾਜਿਕ ਤੇ ਸੱਭਿਆਚਾਰਕ ਮੁੱਲਾਂ ਤੋਂ ਬਾਗੀ ਹੋਣ ਦੀਆਂ ਹਰਕਤਾਂ ਨੇ ਧੀਆਂ ਨੂੰ ਡਾਲਰਾਂ ਦਾ ਮੁਥਾਜ ਬਣਾ ਦਿੱਤਾ ਹੈ। ਡਾਲਰਾਂ ਦੀ ਮਸ਼ੀਨੀ ਤੇ ਮਾਰੂ ਖੋਜ ਨਾਲ ਹੰਭ ਕੇ ਤਰ੍ਹਾਂ-ਤਰ੍ਹਾਂ ਦੇ ਸਰੀਰਕ ਤੇ ਮਾਨਸਿਕ ਮਨ-ਪਰਚਾਵੇ ਨੂੰ ਲੱਭਣਾ ਉਹਨਾਂ ਦੀ ਲੋੜ ਬਣ ਗਿਆ ਹੈ। ਜਿਹੜੀਆਂ ਧੀਆਂ ਪੰਜਾਬ ਰਹਿੰਦਿਆਂ ਰਾਜਨੀਤਿਕ ਖੇਤਰ ਵਿੱਚ ਸੁਚੇਤ ਤੇ ਸਰਗਰਮ ਸਨ, ਉਹ ਵੀ ਡਾਲਰਾਂ ਦੇ ਤਿਲਿਸਮ ਦਾ ਸ਼ਿਕਾਰ ਹੋ ਗਈਆਂ ਹਨ। ਡਾਲਰ ਦੇਸ਼ ਦੇ ਸਿਸਟਮ ਦੀ ਸੁਵਿਧਾ ਤੇ ਕੁਸ਼ਲਤਾ ਹਰ ਕਿਸੇ ਨੂੰ ਮੋਹਿਤ ਕਰਦੀ ਹੈ। ਘਰ ਵਸਾਉਣ ਨਾਲੋਂ ਘਰ, ਕਾਰ ਤੇ ਹੋਰ ਸਹੂਲਤਾਂ ਖਰੀਦਣ ਦੀ ਹੋੜ ਜ਼ਿਆਦਾ ਹੈ। ਵਰ ਖਰੀਦਣ ਤੇ ਵੇਚਣ ਦੇ ਕਾਰੋਬਾਰ ਨੇ ਧੀਆਂ ਦੇ ਅਸਤਿਤਵ ਤੇ ਆਜ਼ਾਦੀ ਨੂੰ ਕਲੰਕਿਤ ਕਰ ਦਿੱਤਾ ਹੈ। ਰਿਸ਼ਤਾ ਟੁੱਟਣਾ ਆਮ ਜਿਹਾ ਵਰਤਾਰਾ ਹੈ। ਧੀਆਂ ਦਾ ਘਰ ਛੱਡ ਕੇ ਜਾਣਾ ਤੇ ਸੁਤੰਤਰ ਯੂਨਿਟ ਵਜੋਂ ਰਹਿਣਾ ਡਾਲਰ ਦੇਸ਼ ਦਾ ਰਿਵਾਜ ਹੈ। ਪੱਕੇ ਬੰਧਨ ਕਿਤੇ-ਕਿਤੇ ਨਿਭਦੇ ਹਨ। ਜ਼ਿਆਦਾਤਰ ਧੀਆਂ ਵਿਆਹ ਕਰਵਾਉਣ ਤੋਂ ਮੁਨਕਰ ਹੋ ਰਹੀਆਂ ਹਨ। ਗਜ਼ਲ ਵਰਗੀਆਂ ਹੋ ਗਈਆਂ ਨੇ ਮੇਰੀਆਂ ਕਵਿਤਾ ਵਰਗੀਆਂ ਧੀਆਂ। ਸੁਪਨਿਆਂ ਨਾਲੋਂ ਸਰੀਰਕ ਖਾਹਿਸ਼ਾਂ ਜ਼ਿਆਦਾ ਮਕਬੂਲ ਹੋ ਗਈਆਂ ਹਨ। ਪੇਕਿਆਂ ਦੀ ਲੋੜ ਤੋਂ ਜ਼ਿਆਦਾ ਦਖਲ ਅੰਦਾਜ਼ੀ ਨਾਲ ਧੀਆਂ ਪੇਕਾ ਮੁਖੀ ਵੀ ਹੋ ਗਈਆਂ ਹਨ। ਘਰ ਕਮਰਿਆਂ ਵਿੱਚ ਤਬਦੀਲ ਹੋ ਗਏ ਹਨ। ਰਸੋਈ ਨਾਲੋਂ ਬਾਜ਼ਾਰ ਦੀ ਲੋੜ ਵੱਧ ਗਈ ਹੈ ਅਤੇ ਇਕੱਠੇ ਰਹਿ ਕੇ ਵੀ ਦਿਲ ਇਕੱਠਾ ਨਹੀਂ। ਮੇਰੀ ਇੱਕ ਬਹੁਤ ਸਿਆਣੀ ਵਿਦਿਆਰਥਣ ਕੈਨੇਡਾ ਚਲੀ ਗਈ। ਬਾਪ ਨੇ ਸਰੀਰਕ ਪੱਖੋਂ ਸੁੰਦਰ ਲੜਕਾ ਵੇਖ ਕੇ ਵਿਆਹ ਕਰ ਦਿੱਤਾ। ਪਹਿਲੇ ਬੱਚੇ ਦੀ ਆਮਦ ਤੋਂ ਬਾਅਦ ਰਿਸ਼ਤਾ ਟੁੱਟ ਗਿਆ। ਹੁਣ ਕਿਸੇ ਦਹਾਜੂ ਸਟੋਰ ਮਾਲਕ ਨਾਲ ਰਹਿ ਰਹੀ ਹੈ। ਅਜਿਹੀ ਤਰਾਸਦੀ ਘਰ-ਘਰ ਦੇਖਣ ਨੂੰ ਮਿਲਦੀ ਹੈ।
ਜ਼ਿਆਦਾਤਰ ਧੀਆਂ ਭਾਵੇਂ ਖਾਨਾਬਦੋਸ਼ ਹੋਣ ਦੀ ਹੋਣੀ ਭੋਗ ਰਹੀਆਂ ਹਨ, ਪਰ ਫਿਰ ਵੀ ਬਹੁਤ ਸਾਰੀਆਂ ਧੀਆਂ ਨੇ ਸੁਪਨਿਆਂ ਦੇ ਘਰ ਸਿਰਜੇ ਹਨ। ਜਿਨ੍ਹਾਂ ਘਰਾਂ ਨੇ ਡਾਲਰਾਂ ਦੇਸ਼ ਦੀ ਤਪਸ਼ ਭਰਪੂਰ ਹਵਾ ਤੋਂ ਖੁਦ ਨੂੰ ਬਚਾ ਲਿਆ, ਉਹ ਘਰ ਅਜੇ ਵੀ ਜਿਉਂਦੇ ਨੇ। ਜਿਹੜੇ ਘਰਾਂ ਨੇ ਵਿਰਸਾ ਤੇ ਵਿਰਾਸਤ ਸੰਭਾਲੀ ਹੈ, ਉਹ ਘਰ ਅਜੇ ਵੀ ਕਵਿਤਾ ਵਰਗੇ ਹਨ। ਧੀਆਂ ਦੇ ਚੰਗੇ ਵਸੇਬੇ ਲਈ ਸਾਨੂੰ ਸਾਰਿਆਂ ਨੂੰ ਦੁਆਵਾਂ ਕਰਨੀਆਂ ਚਾਹੀਦੀਆਂ ਹਨ, ਤਾਂ ਕਿ ਧੀਆਂ ਦੀ ਸ਼ਾਇਰੀ ਦਾ ਤੋਲ ਤੁਕਾਂਤ ਪੂਰਾ ਤੇ ਪਰਪੱਕ ਰਹੇ। ਸ਼ਾਇਰੀ ਦੇ ਬਿੰਬ, ਰੂਪਕ ਤੇ ਅਲੰਕਾਰ ਮੌਲਿਕ ਤੇ ਮੁਹੱਬਤੀ ਰਹਿਣ। ਸ਼ਬਦ ਸ਼ਬਦ ਮਾਨਵੀ ਹੋਵੇ। ਧੀਆਂ ਦੇ ਕਾਵਿਕ ਭਵਿੱਖ ਲਈ ਅਜਿਹੀਆਂ ਅਰਜ਼ੋਈਆਂ ਪੂਰੇ ਪੰਜਾਬ ਨੂੰ ਕਰਨ ਦੀ ਲੋੜ ਹੈ। ਡਾਲਰਾਂ ਦੀ ਤੱਕੜੀ ਨਾਲੋਂ ਤੇਰਾਂ ਤੇਰਾਂ ਤੋਲਣ ਵਾਲੀ ਤੱਕੜੀ ਨੂੰ ਤਰਜੀਹ ਦੇਣ ਨਾਲ ਪੈਮਾਨੇ ਬਦਲ ਸਕਦੇ ਹਨ। ਧੀਆਂ ਦੇ ਹੌਕਿਆਂ ਨੂੰ ਸੁਣਨ ਨਾਲ ਧੀਆਂ ਦਾ ਸੰਸਾਰ ਸਜੀਵ ਰਹਿ ਸਕਦਾ ਹੈ, ਸਾਹ ਸੌਖੇ ਆ ਸਕਦੇ ਹਨ। ਵੱਡਾ ਸਾਰਾ ਹੌਸਲਾ ਤੇ ਨਿੱਕੀ ਜਿਹੀ ਉਮੀਦ ਹਰ ਹਾਲਤ ਬਚਾ ਕੇ ਰੱਖੀਂ, ਕਲਪਨਾ ਦੀਆਂ ਕਿਆਰੀਆਂ ਵਿੱਚ ਨਗਮੇ ਤੇ ਨਜ਼ਮਾਂ ਉਗਾ ਕੇ ਰੱਖੀਂ। ਬਾਬਲ ਹੁਬ ਹੁਬ ਆਖਦੇ, ਧੀਆਂ ਦੇਣਗੀਆਂ ਕੁਲ ਤਾਰ, ਮੋਢਾ ਦੇਵੀਂ ਮਾਲਕਾ, ਇਹ ਜਿੱਤ ਲੈਣ ਸੰਸਾਰ। ਆਪੇ ਢੂੰਡਣ ਹੌਸਲਾ, ਆਪੇ ਦੇਣ ਤਸੱਲੀਆਂ, ਡਾਲਰਾਂ ਦੇ ਮਹਾਂਯੁੱਧ ਵਿੱਚ ਸਵਾ ਲੱਖੀਆਂ ਲੜਨ ਇਕੱਲੀਆਂ। ਕੋਈ ਕਹੇ ਸਿਆਣੀਆਂ, ਕੋਈ ਆਖੇ ਝੱਲੀਆਂ, ਪੱਲੇ ਬੰਨ੍ਹ ਅੰਬਰ ਦੀ ਪੋਟਲੀ, ਧੀਆਂ ਡਾਲਰ ਖੋਜਣ ਚੱਲੀਆਂ, ਧੀਆਂ ਡਾਲਰ ਖੋਜਣ ਚੱਲੀਆਂ। ਧੰਨਵਾਦ ਦੋਸਤੋ, ਧੰਨਵਾਦ ਜੀ।